ਦੋਸਤੋ, ਤੁਸੀਂ ਉਸਤਾਦ ਕੁਲਦੀਪ ਮਾਣਕ ਜੀ ਦਾ ਇਹ ਗਾਣਾ ਤਾਂ ਸੁਣਿਆ ਹੀ ਹੋਣਾ ਆ। ਸੁਣ ਕੇ ਦੱਸਿਓ, ਉਸ ਤੋਂ ਬਾਅਦ ਮੈਂ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦਾ। ਹੋ ਟਿੱਲੇ ਵਾਲਿਆ, ਹੋ ਟਿੱਲੇ ਵਾਲਿਆ, ਮਿਲਾ ਦੇ ਰਾਂਝਾ ਹੀਰ ਨੂੰ, ਤੇਰਾ ਕਿਹੜਾ ਮੁੱਲ ਲੱਗਦਾ ਹੋ, ਮੁੱਲ ਲੱਗਦਾ ਹਾਏ, ਮੁੱਲ ਲੱਗਦਾ ਹੋ। ਪਾ ਕੇ ਮੁੰਦਰਾ ਤੂੰ ਭੇਜ ਦੇ ਫਕੀਰ ਨੂੰ, ਤੇਰਾ ਕਿਹੜਾ ਮੁੱਲ ਲੱਗਦਾ ਹੋ, ਮੁੱਲ ਲੱਗਦਾ ਹੈ, ਮੁੱਲ ਲੱਗਦਾ ਹੋ। ਸੋ ਇਸ ਗਾਣੇ 'ਚ ਜਿਹੜੀ ਬੜੀ ਖੂਬਸੂਰਤ ਕੁਲਦੀਪ ਮਾਣਕ ਸਾਹਿਬ ਨੇ ਜਿਹੜੀ ਹਰਕਤ ਲਾਈ ਹੈ, ਕੀ ਤੁਹਾਨੂੰ ਪਤਾ ਉਹ ਕਿਵੇਂ ਲੱਗਦੀ ਹੈ? ਆਓ ਦੇਖੀਏ। ਹੋ ਟਿੱਲੇ ਵਾਲਿਆ, ਹੋ ਟਿੱਲੇ ਵਾਲਿਆ, ਮਿਲਾ ਦੇ ਰਾਂਝਾ ਹੀਰ ਨੂੰ, ਤੇਰਾ ਕਿਹੜਾ ਮੁੱਲ ਲੱਗਦਾ ਹੋ, ਮੁੱਲ ਲੱਗਦਾ ਹੈ, ਮੁੱਲ ਲੱਗਦਾ ਹੈ। ਹੋ ਪਾ ਕੇ ਮੁੰਦਰਾ, ਹੋ ਪਾ ਕੇ ਮੁੰਦਰਾ ਤੂੰ ਭੇਜ ਦੇ ਫਕੀਰ ਨੂੰ, ਤੇਰਾ ਕਿਹੜਾ ਮੁੱਲ ਲੱਗਦਾ ਹੋ, ਮੁੱਲ ਲੱਗਦਾ ਹੈ, ਮੁੱਲ ਲੱਗਦਾ ਹੋ।